ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਹ ਦੇਖੋ ਸ਼੍ਰੀ ਮੁਕਤਸਰ ਸਾਹਿਬ ਤੇ ਕੌਣੀ ਵਾਲਾ ਰਾਹ ਜੋ ਆ, ਇਹ ਕੌਣੀ ਨੂੰ ਸੜਕ ਜਾਂਦੀ ਆ ਸਿੱਧੀ ਮੱਲਣ ਨੂੰ, ਠੀਕ ਹੈ ਨਾ? ਤੇ ਇਹ ਸੜਕ ਤੇ ਜੋ ਪੁਲ ਹੈਗਾ ਗਾ ਤੇ ਆਹ ਸ਼੍ਰੀ ਮੁਕਤਸਰ ਸਾਹਿਬ ਨੂੰ ਜਾਂਦੀ ਸੜਕ, ਆਹ ਸੇਵਨ ਵਾਲਾ ਗਾ ਡਰੇਨ। ਤੇ ਆਹ ਦੇਖੋ ਜੇਸੀਬੀ ਲੱਗੀ ਪਈ ਹੈਗੀ ਆ, ਆਹ ਪੁਲ ਬਣ ਰਿਹਾ ਗਾ, ਆਹ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਦੀ ਰਸਤਾ ਹੈ ਤਾਂ ਹੈ ਲੰਘਣ ਵਾਸਤੇ, ਕੌਣੀ ਨੂੰ ਜਾਂ ਸ਼੍ਰੀ ਮੁਕਤਸਰ ਸਾਹਿਬ ਨੂੰ ਜਾਣਾ ਹੋਵੇ ਲਾਂਘਾ ਤਾਂ ਹੈਗਾ ਗਾ, ਪਰ ਜੇ ਤੁਸੀਂ ਵਧੀਆ ਰਸਤੇ ਜਾਣਾ ਹੈਗਾ ਉਹ ਦੋਦੇ ਪਾਸੇ ਦੀ ਜਾ ਸਕਦੇ ਆ, ਮੱਲਣ ਜਾਣਾ ਹੈਗਾ ਤਾਂ। ਪਰ ਇਹ ਵੀ ਰਸਤਾ ਠੀਕ ਆ, ਲੰਘਣ ਨੂੰ ਜਗ੍ਹਾ ਹੈਗੀ ਆ। ਆਹ ਸ਼੍ਰੀ ਮੁਕਤਸਰ ਸਾਹਿਬ ਨੂੰ ਰਸਤਾ ਜਾਂਦਾ ਹੈਗਾ ਤੇ ਕੰਮਕਾਰ ਚੱਲੀ ਜਾਂਦਾ ਹੈਗਾ ਗਾ। ਤੇ ਤੁਸੀਂ ਆਪਦਾ ਇਸ ਰਸਤੇ ਥਾਣੀ ਦੀ ਮਾੜਾ ਮੋਟਾ ਲਾਂਘਾ ਬਣਾਇਆ ਗਾ, ਤੁਸੀਂ ਲੰਘ ਵੀ ਸਕਦੇ ਆ ਤੇ ਨਹੀਂ ਤੁਸੀਂ ਹੋਰ ਪਾਸੇ ਦੀ ਜਾ ਸਕਦੇ ਹੈਗੇ ਆ। ਹੂੰ ਠੀਕ ਆ ਸੰਗਤ ਜੀ। ਤੇ ਆਹ ਦੇਖੋ ਗੱਡੀਆਂ ਆ ਰਹੀਆਂ, ਹੌਲੀ ਹੌਲੀ ਰੰਗ ਲੰਘ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।